Sardulgarh ਦੇ ਵਿੱਚ ਹਾਲਾਤ ਵਿਗੜੇ, ਭਾਰੀ ਮੀਂਹ ਕਾਰਨ ਰਾਹਤ ਕਾਰਜ ਰੁਕੇ।
ਸਾਨੂੰ ਬਾਰਿਸ਼ ਨੇ ਪਹਿਲੋਂ ਵੀ ਇਹਨੇ ਦਰਿਆ ਨੇ ਡੋਬਿਆ ਹੈ। ਅਸੀਂ ਤਾਂ ਬੜੀ ਮਾੜੀ ਸਥਿਤੀ ਦੇ ਵਿੱਚ ਹਾਂ। ਕਿਸਾਨ, ਸਾਡੀਆਂ ਫਸਲਾਂ ਡੁੱਬ ਗਈਆਂ, ਰੁੜ ਗਈਆਂ, ਸਾਡੇ ਘਰ ਵੀ ਰੁੜੀ ਜਾਂਦੇ ਨੇ। ਸਾਡਾ ਕੋਈ ਚਾਰਾ ਨਹੀਂ ਇੱਥੇ ਹੁਣ ਚੱਲ ਰਿਹਾ।
ਲੋਕ ਫਸੇ ਹੋਏ ਨੇ ਘੱਗਰ ਦੇ ਪਾਣੀ ਦੇ ਵਿੱਚ। ਹੁਣ ਪਾਣੀ ਲਗਾਤਾਰ ਘਰਾਂ ਦੇ ਨਾਲ-ਨਾਲ ਵੱਧ ਰਿਹਾ ਹੈ ਮੇਨ ਹਾਈਵੇ ਦੇ ਵੱਲ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। Sardulgarh ਦੇ ਵਿੱਚ ਅੱਜ ਸਵੇਰ ਤੋਂ ਹੀ ਮੀਂਹ ਪੈ ਰਿਹਾ ਹੈ। ਰੁਕ-ਰੁਕ ਕੇ ਪੈ ਰਹੇ ਮੀਂਹ ਨੇ ਲੋਕਾਂ ਦੀਆਂ ਚਿੰਤਾ ਨੂੰ ਹੋਰ ਵਧਾ ਦਿੱਤਾ ਹੈ। ਦੱਸ ਦਈਏ ਕਿ ਰਾਹਤ ਕਾਰਜ ਹੁਣ Sardulgarh ਦੇ ਵਿੱਚ ਰੋਕ ਦਿੱਤੇ ਗਏ ਨੇ। ਜਿੱਥੇ ਫੌਜੀ ਲੱਗੇ ਹੋਏ ਸਨ ਰਾਹਤ ਕਾਰਜ ਦੇ ਵਿੱਚ, ਉੱਥੇ ਹੀ ਹੁਣ ਰਾਹਤ ਕਾਰਜ ਜਿਹੜੇ ਨੇ ਉਹ ਰੁਕ ਚੁੱਕੇ ਨੇ, ਕਿਉਂਕਿ ਨਾ ਤਾਂ ਮਿੱਟੀ ਪਹੁੰਚਾਈ ਜਾ ਸਕਦੀ ਹੈ ਤੇ ਨਾ ਹੀ ਬੰਨ ਜਿਹੜਾ ਉਹ ਭਾਰੀ ਮੀਂਹ ਵਿਚਕਾਰ ਲਗਾਇਆ ਜਾ ਸਕਦਾ ਹੈ। ਜਿਸ ਤੋਂ ਬਾਅਦ ਜਿੱਥੇ ਰਾਹਤ ਕਾਰਜ ਰੁਕੇ ਨੇ ਤਾਂ ਉੱਥੇ ਹੀ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਜਿੱਥੇ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਆਸ-ਪਾਸ ਦੇ ਪਿੰਡ ਨੇ ਉਹਨਾਂ ਤੇ ਪਹਿਲਾਂ ਤੋਂ ਹੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਕਰ ਦਿੱਤੇ ਜਾਣ। ਹਾਲਾਂਕਿ ਐਨਡੀਆਰਐਫ ਦੀਆਂ ਟੀਮਾਂ ਵੀ ਜਿਹੜੀਆਂ ਸਨ ਉਹ Sardulgarh ਵਿਖੇ ਪਹੁੰਚੀਆਂ ਸਨ ਅਤੇ ਹੁਣ Sardulgarh ਵਿਖੇ ਅੱਜ ਸਵੇਰ ਤੋਂ ਹੀ ਮੀਂਹ ਪੈ ਰਿਹਾ, ਜਿਸ ਕਾਰਨ ਉੱਥੇ ਜਿਹੜੇ ਰਹਿੰਦੇ ਲੋਕ ਨੇ ਉਹਨਾਂ ਦੀ ਚਿੰਤਾਵਾਂ ਦੇ ਵਿੱਚ ਹੁਣ ਵਾਧਾ ਹੋ ਗਿਆ। ਦੱਸ ਦਈਏ ਕਿ ਪਾਣੀ ਜਿਹੜਾ ਹੈ ਉਹ ਬਾਜ਼ਾਰਾਂ ਦੇ ਨਾਲ-ਨਾਲ ਮੇਨ ਹਾਈਵੇ ਤੱਕ ਵੀ ਪਹੁੰਚ ਗਿਆ ਹੈ। ਇਸ ਦੇ ਨਾਲ ਹੀ ਲੋਕਾਂ ਦੇ ਵੱਲੋਂ ਲਗਾਤਾਰ ਹੀ ਆਪਣੇ ਤੌਰ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਪਾਣੀ ਨੂੰ ਰੋਕਣ ਦੀਆਂ, ਪਰ ਪਾਣੀ ਜਿਹੜਾ ਹੈ ਉਹ ਜਿਹੜੇ ਨੇੜਲੇ ਇਲਾਕੇ ਨੇ ਉਹਨਾਂ ਦੇ ਘਰ ਦੇ ਵਿੱਚ ਵੀ ਵੜ ਚੁੱਕਿਆ ਹੈ, ਜਿਸ ਕਰਕੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਅਤੇ ਹੁਣ ਇਸ ਪਾਣੀ ਨੂੰ ਰੋਕਣ ਦੀ ਲਗਾਤਾਰ ਕੋਸ਼ਿਸ਼ਾਂ ਜਿੱਥੇ ਜਾਰੀ ਨੇ ਤਾਂ ਉੱਥੇ ਹੀ ਹੁਣ ਅੱਜ ਸਵੇਰ ਤੋਂ ਹੀ Sardulgarh ਵਿਖੇ ਮੀਂਹ ਪੈ ਰਿਹਾ ਅਤੇ ਮੌਜੂਦਾ ਹਾਲਾਤ ਕਾਫੀ ਜ਼ਿਆਦਾ ਚਿੰਤਾਜਨਕ ਬਣੇ ਹੋਏ ਨੇ। ਕੀ ਕੁਝ ਕਹਿਣਾ ਉੱਥੋਂ ਦੇ ਸਥਾਨਕ ਲੋਕਾਂ ਦਾ, ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਵੱਡਾ ਵੀਰ ਜੀ ਡਿੱਕਾ ਬੰਦ ਹੋ ਗਿਆ ਸਾਰਾ ਕੰਮ ਹੀ। ਵਿਚਾਰੀ ਆਰਮੀ ਵੀ ਲੱਗ ਰਹੀ ਹੈ ਫੌਜ ਲਿਆਉਣ ਵਾਸਤੇ ਲੋਕਾਂ ਨੂੰ। ਤਿੰਨ ਚਾਰ ਕਿਸ਼ਤੀਆਂ ਲੱਗੀਆਂ ਹੋਈਆਂ ਨੇ, ਉਹ ਵੀ ਪਿੱਛੇ ਤੋਂ ਕੰਮ ਰੁਕ ਗਿਆ, ਸਾਰਾ ਕੰਮ ਰੋਕਤਾ ਬਾਰਿਸ਼ ਨੇ। ਨੁਕਸਾਨ ਬਹੁਤ ਵੱਡਾ ਹੋ ਗਿਆ। ਕੱਲ੍ਹ ਆਪਣੇ ਐਮਐਲਏ ਸਾਹਿਬ ਆਏ ਸੀ, ਉਹ ਸਾਡੀ ਕੁਝ ਮਦਦ ਕਰ ਗਏ, 200 ਲੀਟਰ ਤੇਲ ਦੇ ਗਏ ਸੀ ਕੱਲ੍ਹ ਉਹ ਟਰੈਕਟਰਾਂ ਵਾਸਤੇ। 7, 10, 12 ਟਰੈਕਟਰ ਲੱਗੇ ਹੋਏ ਸੀ। ਕੁਛ ਮਦਦ ਹੋਈ ਹੈ, ਕੁਛ ਫਸਲਾਂ ਬਹੁਤ ਨੁਕਸਾਨ ਹੋਇਆ ਵੱਡਾ।
ਬਈ ਪਾਣੀ ਕਿੰਨਾ ਕੁ ਆ ਰਿਹਾ ਜੇ?
ਪਾਣੀ ਦਾ ਬਹੁਤ ਜ਼ਿਆਦਾ ਆ ਰਿਹਾ ਜੀ, ਪਾਣੀ ਦਾ ਗ੍ਰਿਡ ਨੂੰ ਖਤਰਾ ਹੋ ਰਿਹਾ Sardulgarh ਨੂੰ।
ਜਿਸ ਤਰ੍ਹਾਂ ਪਾਣੀ ਵੀ ਆ ਰਿਹਾ ਤੇ ਬਾਰਿਸ਼ ਵੀ ਸ਼ੁਰੂ ਹੋ ਗਈ ਹੈ ਨਾ।
ਇਹ ਤਾਂ ਬਹੁਤ ਵੱਡਾ ਨੁਕਸਾਨ ਹੈ ਜੀ, ਸਭ ਤੋਂ ਵੱਡਾ ਨੁਕਸਾਨ ਇਹੀ ਹੋ ਰਿਹਾ ਹੈ ਬਾਰਿਸ਼ ਕਾਰਨ ਹੀ ਹੋਣਾ। ਜਿਹੜਾ ਕੁਛ ਬੰਨ ਬੁੰਨ ਪ੍ਰਬੰਧ ਹੋ ਰਿਹਾ ਸੀ, ਟਿੱਪਰ ਟੁੱਪਰ ਆ ਰਹੇ ਸੀ ਮਿੱਟੀ ਦੇ, ਹੁਣ ਸਾਰਾ ਕੰਮ ਬੰਦ ਹੋ ਗਿਆ।
ਕੀ ਪਰਮਾਤਮਾ ਅੱਗੇ ਕੀ ਅਰਦਾਸ ਕਰ?
ਪਰਮਾਤਮਾ ਅੱਗੇ ਅਰਦਾਸ ਕਰਦੇ, ਸਰਬੱਤ ਦਾ ਭਲਾ ਕਰੇ, ਇਹੀ ਹੈ। ਪਰਮਾਤਮਾ ਸਾਰਿਆਂ ਨੂੰ ਸ਼ਾਂਤੀ ਬਣਾ ਕੇ ਰੱਖੇ।
ਵੇਖੋ ਜੀ, ਹਾਲਾਤ ਹੁਣ ਬਹੁਤ ਮਾੜੇ ਨੇ, ਕੋਈ ਹਾਲ ਨਹੀਂ ਇੱਥੇ ਹੁਣ। ਸਾਨੂੰ ਬਾਰਿਸ਼ ਨੇ ਪਹਿਲੋਂ ਵੀ ਇਹਨੇ ਦਰਿਆ ਨੇ ਡੋਬਿਆ ਹੈ। ਅਸੀਂ ਤਾਂ ਬੜੀ ਮਾੜੀ ਸਥਿਤੀ ਦੇ ਵਿੱਚ ਹਾਂ। ਕਿਸਾਨ, ਸਾਡੀਆਂ ਫਸਲਾਂ ਡੁੱਬ ਗਈਆਂ, ਰੁੜ ਗਈਆਂ, ਸਾਡੇ ਘਰ ਵੀ ਰੁੜੀ ਜਾਂਦੇ ਨੇ। ਸਾਡਾ ਕੋਈ ਚਾਰਾ ਨਹੀਂ ਇੱਥੇ ਹੁਣ ਚੱਲ ਰਿਹਾ।
ਬਾਪੂ, ਬਾਰਿਸ਼ ਸ਼ੁਰੂ ਹੋ ਗਈ।
ਬਾਰਿਸ਼ ਬਹੁਤ ਜ਼ਿਆਦਾ, ਆਰਮੀ ਕੱਢ ਕੱਢ ਕੇ ਲਿਆ ਰਹੀ ਸੀ ਲੋਕਾਂ ਨੂੰ, ਉਹ ਵੀ ਕੰਮ ਰੁਕ ਗਿਆ ਜੀ। ਆਰਮੀ ਲੈ ਕੇ ਆ ਰਹੀ ਸੀ ਲੋਕਾਂ ਨੂੰ ਕੱਢ ਕੇ।
ਕਿੰਨੇ ਕੁ ਲੋਕ ਫਸੇ ਹੋਏ?
ਬਹੁਤ ਲੋਕ ਫਸੇ ਆ ਇਹਦੇ। ਤਿੰਨ ਚਾਰ ਕਿਸ਼ਤੀਆਂ ਲਾਈਆਂ ਹੋਈਆਂ ਸੀ ਫੌਜ ਨੇ, ਉਹ ਵੀ ਕੰਮ ਰੁਕ ਗਿਆ। ਇਹ ਤਾਂ ਬਹੁਤ ਹੀ ਨੁਕਸਾਨ ਵੱਡਾ ਹੋ ਰਿਹਾ ਇੱਥੇ। Sardulgarh ਦਾ ਤਾਂ ਬਹੁਤ ਹੀ ਨੁਕਸਾਨ ਜ਼ਿਆਦਾ ਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.